ਸਚਕਨ ਸ਼ਿਰ ਹਰਮੰਦਰ ਸਾਹਿਬ ਮੱਥਾ ਟੇਕਣ ਆਇਆ 75 ਸਾਲਾ ਬਜ਼ੁਰਗ ਵਿਅਕਤੀ ਅੰਮ੍ਰਿਤਸਰ ਦੇ ਵਿੱਚ ਹੋਇਆ ਲਾਪਤਾ ਤਾਂ ਇਸ ਵੇਲੇ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ ਜਿੱਥੇ ਅੰਮ੍ਰਿਤਸਰ ਦੇ ਵਿੱਚ ਇੱਕ ਪਰਿਵਾਰ ਮੱਥਾ ਟੇਕਣ ਦੇ ਲਈ ਆਇਆ ਸੀ ਤਾਂ ਅਚਾਨਕ ਹੀ 75 ਸਾਲਾ ਬਜ਼ੁਰਗ ਵਿਅਕਤੀ ਲਾਪਤਾ ਹੋ ਜਾਂਦਾ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਤਸਵੀਰਾਂ ਜੋ ਨੇ ਤੁਹਾਣਾ ਸਾਂਝੀ ਕਰ ਰਹੀ ਹੈ ਤਸਵੀਰਾਂ ਵੇਖ ਸਕਦੇ ਹੋ ਬਜ਼ੁਰਗ ਦੇ ਬੱਚਿਆਂ ਦੇ ਵੱਲੋਂ ਸੜਕਾਂ ਦੇ ਉੱਤੇ ਪੋਸਟਰ ਲਗਾਏ ਜਾ ਰਹੇ ਨੇ ਤਾਂ ਲਗਾਤਾਰ ਹੀ ਬਜ਼ੁਰਗ ਵਿਅਕਤੀ ਦੀ ਭਾਲ ਕੀਤੀ ਜਾ ਰਹੀ ਹੈ ਤਾਂ ਉੱ ਨਾ ਦੱਸਿਆ ਜਾ ਰਿਹਾ ਉਹ ਲਾਪਤਾ ਹੋ ਗਿਆ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਵੀ ਰਿਪੋਰਟ ਦਰਜ ਕਰਵਾਈ ਗਈ ਹੈ ਅਤੇ ਲਗਾਤਾਰ ਹੀ ਉਹਨਾਂ ਦੀ ਪਾਲ ਕੀਤੀ ਜਾ ਰਹੀ ਹੈ ਤਾਂ ਤਸਵੀਰਾਂ ਦੇਖ ਸਕਦੇ ਹੋ 75 ਸਾਲਾ ਬਜ਼ੁਰਗ ਦੀ ਤਸਵੀਰ ਹੱਥੇ ਫੜ ਕੇ ਪਰਿਵਾਰ ਲਗਾਤਾਰ ਹੀ ਉਹਨਾਂ ਦੀ ਪਾਲ ਕਰਦਾ ਹੈ ਨਜ਼ਰ ਆ ਰਿਹਾ ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਬੱਚਿਆਂ ਨੂੰ ਇਹਨਾਂ ਦੇ ਪਿਤਾ ਮਿਲ ਸਕਣ ਬਜ਼ੁਰਗ ਨੂੰ ਉਸ ਦਾ ਪਰਿਵਾਰ ਮਿਲ ਸਕੇ ਤਾਂ ਇਸ ਖਬਰ ਨੂੰ ਆਪਣੇ ਮਿੱਤਰਾਂ ਅਤੇ ਰਿਸ਼ਤੇਦਾਰਾਂ ਤੱਕ ਜਰੂਰ ਸਾਂਝੀ ਕਰੋ ਕਿਉਂਕਿ ਹੋ ਸਕਦਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਇਸ ਪਰਿਵਾਰ ਨੂੰ ਇਹ ਔਰ ਇਹਨਾਂ ਦੀ ਪਾਲ ਕੀਤੀ ਜਾ ਰਹੀ ਹੈ ਸੀਸੀਟੀਵੀ ਕੈਮਰੇਜੋਂ ਨੇ ਉਹ ਵੀ ਖੰਗਾਲੇ ਜਾ ਰਹੇ ਹਨ ਤੇ ਨਾਲ ਦੇ ਨਾਲ ਤਸਵੀਰਾਂ ਜੋਨੇ ਪਰਿਵਾਰ ਦੀਆਂ ਉਹ ਵੀ ਤੁਹਾਨੂੰ ਸਾਂਝੀ ਕਰ ਰਹੇ ਹਨ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਥਾਂ ਥਾਂ ਦੇ ਉੱਤੇ ਬਜ਼ੁਰਗ ਦੇਵੇ ਪੋਸਟਰ ਲਗਾਏ ਜਾ ਰਹੇ ਨੇ ਪਰਿਵਾਰ ਦੇ ਵੱਲੋਂ ਲਗਾਤਾਰ ਪਾਲ ਕੀਤੀ ਜਾ ਰਹੀ ਹੈ ਤੇ ਉੱਥੇ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜੇਕਰ ਕੋਈ ਇਹਨਾਂ ਦੇ ਨੂੰ ਲੱਭੇਗਾ ਔਰ ਇਹਨਾਂ ਦੀ ਸੂਚਨਾ ਸਾਡੇ ਤੱਕ ਪਹੁੰਚੇਗਾ ਤਾਂ ਉਸ ਨੂੰ ਇਨਾਮ ਵੀ ਦਿੱਤਾ ਜਾਵੇਗਾ ਤਾਂ ਦੱਸਦੀ ਹੈ ਕਿ ਸੰਗਰੂਰ ਦਾ ਰਹਿਣ ਵਾਲਾ ਪਰਿਵਾਰ ਦੱਸਿਆ ਜਾ ਰਿਹਾ ਜੋ ਕਿ ਸਾਜਖੰਡ ਸ਼੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਆਇਆ ਸੀ ਗੁਰੂ ਘ ਜਾਣਕਾਰੀ ਸਾਂਝੀ ਕੀਤੀ ਉਹ ਵੀ ਤੁਹਾਨੂੰ ਸੁਣਾਉਣੇ ਆ ਮੇਰਾ ਨਾਮ ਸੁਰੇਂਦਰ ਸਿੰਘ ਜੀ ਅਸੀਂ ਸਨਾਨ ਦੇ ਲਾਗੇ ਲਖਮੀਰ ਵਾਲਾ ਪਿੰਡ ਉੱਚ ਰਹਣ ਆਲੇ ਆ ਤੇ ਸਾਨੂੰ ਜਿਲ੍ਹਾ ਸੰਗਰੂਰ ਪੈਂਦਾ ਹੈ ਹਾਂਜੀ ਕੀ ਗੱਲ ਹੋਈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਿਦੋਂ ਅੰਬਸਰ ਪਹੁੰਚੇ ਸੀ ਇਸੇ ਤਰੀਕ ਨੂੰ ਅਸੀਂ ਆ ਅੰਬਸਰ ਪਹੁੰਚਿਆ ਤੇ 7 ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟਰ ਸੀਗਾ ਮਤਲਬ 12 ਵਜੇ ਤੱਕ ਜੀ ਕਮਰਾ ਛੱਡਣਾ ਸੀਗਾ ਤੇ ਮੰਮੀ ਜੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਐਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਣੇ ਹੈਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਤਾਂ ਕਰਕੇ ਸਾਡਾ ਮੰਮੀ ਡੈਡੀ ਹਰਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ ਚ ਜਾ ਕੇ ਲੰਗਰ ਛਕ ਕੇ ਆਏ ਤੇ ਮਮੇ ਡੇ ਮੰਮੀ ਕੋਲ ਬਹਿ ਗਏ ਤੇ ਇਸ ਤੋਂ ਬਾਅਦ ਡੈਡੀ ਬਾਥਰੂਮ ਕਰਨ ਗਏ ਨਗੇ ਤੇ ਬਾਥਰੂਮ ਕਰਕੇ ਵਾਪਸ ਨਹੀਂ ਆਏ ਅਸੀਂ ਗੁਰਦੁਆਰ ਸਾਹਿਬ ਦੇ ਕੈਮਰੇ ਰਾਹੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਰੂਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਢਾਲ ਸਰਗੁਣ ਗੁਰਦੁਆਰੇ ਗੁਣੀ ਪੈ ਗਏ ਉਹਨਾਂ ਨੂੰ ਚੌਂਦੀ ਲੱਗੀ ਪਤਾ ਨਹੀਂ ਕੁਝ ਕੀ ਹੋਇਆ ਉਹਨਾਂ ਦੇ ਦਿਮਾਗ 'ਚ ਕੀ ਆਇਆ ਕਿਓ ਪੀੜੀਆਂ ਗਲੀਆਂ ਵਿੱਚ ਬਾਗੀ ਜਿੱਤਵਾ ਸਾਨੂੰ ਕੋਈ ਖਬਰ ਨਹੀਂ ਹੈ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਬਾਪੂ ਜੀ ਦੀ 75 ਸਾਲ ਉਮਰ ਹੈ ਕਿ ਨਾਮ ਦਰਸ਼ਨ ਸਿੰਘ ਆ ਪਰ ਉਹ ਮਤਲਬ ਉਹਨਾਂ ਦਾ ਦਿਮਾਗ ਤੋਂ ਥੋੜੇ ਹੌਲੇ ਨੇਗੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਕਿ ਮੈਂ ਲੜ ਕੇ ਉਹਨੂੰ ਆਪਦਾ ਨਾਮ ਵੀ ਸਹੀ ਤਰ੍ਹਾਂ ਦੱਸਣਾ ਹੁੰਦਾ ਜਿਹਨੂੰ ਦਰਸ਼ਨ ਸਿੰਘ ਨੂੰ ਸਾਧਨ ਸਿੰਘ ਹੀ ਕਹਿਣਗੇ ਕਿ ਮੈਂ ਸਾਡਾ ਸ਼ਹਿਰ ਲੱਗੇ ਸਨਾਮ ਪੈਂਦਾ ਉਹਨੂੰ ਫਾਰਮ ਕਿਹਾ ਜਾਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਸਹਿਯੋਗ ਹੈ ਤੇ ਪੁਲਿਸ ਵਾਲਿਆਂ ਨੇ ਅਸੀਂ ਮਤਲਬ ਜੀ ਪਹਿਲੇ ਦਿਨ ਜਾਣਕਾਰੀ ਦਿੱਤੀ ਆ ਅਸੀਂ ਆ ਰਿਪੋਰਟ ਵੀ ਲਿਖਾਈ ਹੈਗੀ ਕਿ ਮਤਲਬ ਪੁਲਸ ਵਾਲੇ ਨੇ ਪੁਲਸ ਮਲਾਇਮ ਨੇ ਸਾਨੂੰ ਮਤਲਬ ਪਹਿਲੇ ਤੋਂ ਕੈਮਰਾ ਕੈਮਰੇ ਚੈੱਕ ਕਰਵਾਇਆ ਨਹੀਂ ਗਲੀਆਂ ਵਿੱਚ ਕੁਝ ਅਸੀਂ ਆਪ ਹੀ ਕਰੇ ਨੇ ਤੇ ਇਸ ਤੋਂ ਬਾਅਦ ਪੁਲਸ ਮਲਾਇਮ ਨੇ ਆਪਦੇ ਵੱਲੋਂ ਸੋਸ਼ਲ ਮੀਡੀਆ ਤੇ ਵਟਸਐਪ 'ਤੇ ਪੰਜ ਸਾਰਕੀ ਦੀ ਬੜੀ ਕੋਰਤੋ ਵੀ ਪਾਈ ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ ਵਾਲੇ ਕੋਈ ਕੰਮ ਨਹੀਂ ਮਿਲੀ ਗਾਇ। ਕੀ ਤੁਸੀਂ ਕੋਈ ਇਨਾਮ ਦੀ ਕੋਸ਼ਨਾ ਵੀ ਕੀਤੀ ਹੈ? ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਵੀ ਜਾਣਕਾਰੀ ਦਿੰਦਾ ਅਸੀਂ 20000 ਰੁਪਏ ਦਾ ਇਨਾਮ ਦੇਵਾਂਗੇ। ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਨੰਬਰ ਮੇਰਾ ਜੀ 6288853488 ਹੈ ਜੀ। S28081348 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਹਾਂਜੀ ਹਾਂਜੀ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਆਏ ਸੀ ਹਾਂਜੀ 1 ਦਿਨ ਵਾਸਤੇ ਆਏ ਸੀ ਜੇ 6 ਤਰੀਕ ਨੂੰ ਐ 7 ਸਾਡੇ 7 ਤਰੀਕ ਦੀ ਜਾਣ ਦੀ ਵਾਪਸੀ ਸੀ ਟ੍ਰੇਨ ਰਹੀ ਜਾਣਾ ਸੀ ਹਾਂਜੀ ਟ੍ਰੇਨ ਰਹੀਆਂ ਟ੍ਰੇਨ ਨਾਲ ਹੀ ਜਾਣਾ ਸੀ